ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਜੋ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਤੇ ਜੋ ਸ਼੍ਰੀਨਗਰ ਦੇ ਵਿੱਚ ਹੋਇਆ ਹੈ, ਉਹ ਅਤੀ ਨਿੰਦਣਯੋਗ ਹੈ, ਅਤੀ ਉਹ ਨਿੰਦਣਯੋਗ ਘਟਨਾ ਹੈ। ਉਸ ਘਟਨਾ ਦਾ ਜਿੰਨਾ ਵਿਰੋਧ ਹੋਵੇ ਓਨਾ ਕੀਤਾ ਜਾਣਾ ਚਾਹੀਦਾ ਹੈ। ਅਸੀਂ ਉਸ ਘਟਨਾ ਦੇ ਲਈ ਜ਼ਿੰਮੇਵਾਰ ਬੰਦਿਆਂ ਤੇ ਕਾਰਵਾਈ ਦੀ ਜਿਹੜੀ ਮੰਗ ਉਹ ਕਰਦੇ ਹਾਂ। ਤੁਸੀਂ ਦੇਖੋ ਕਿੱਦਾਂ ਪਿੱਛੇ ਪੋਸਟਰ ਲੱਗਿਆ ਹੈ, ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਰਕਾਰ ਸਰਕਾਰ ਸਮਾਗਮ ਕਰਾ ਰਹੀ ਹੈ, ਤਾਂ ਉੱਥੇ ਭੰਗੜੇ ਪਾਏ ਜਾ ਰਹੇ ਨੇ, ਉੱਥੇ ਨੱਚਿਆ ਜਾ ਰਿਹਾ। ਤੁਸੀਂ ਦੇਖ ਲਈ ਵੀਡੀਓ ਸਾਰਿਆਂ ਨੇ, ਮੈਨੂੰ ਲੱਗਦਾ ਦੇਖ ਹੀ ਲਈ ਹੋਊਗੀ, ਹੈਨਾ, ਕਿੱਦਾਂ ਉੱਥੇ ਨੱਚਿਆ ਜਾ ਰਿਹਾ, ਕਿਸ ਤਰੀਕੇ ਦੇ ਨਾਲ ਜਿਹੜੇ ਭੰਗੜੇ ਪਾਏ ਜਾ ਰਹੇ ਨੇ, ਜਿਹੜੇ ਗੀਤ ਗਾਏ ਜਾ ਰਹੇ ਨੇ, ਗੀਤ ਗਾ ਕੇ ਫਿਰ ਉਹਨਾਂ ਤੇ ਡਾਂਸ ਕੀਤਾ ਜਾ ਰਿਹਾ। ਸੋ ਕਿਤੇ ਨਾ ਕਿਤੇ ਸਾਡੀ ਭਾਵਨਾ ਨੂੰ ਠੇਸ ਪਹੁੰਚੀ ਹੈ, ਸਾਡੇ ਦਿਲ ਤੇ ਸੱਟ ਵੱਜੀ ਹੈ। ਇਹ ਬਹੁਤ ਹੀ ਨਿੰਦਣਯੋਗ ਜਿਹੜੀ ਘਟਨਾ ਹੈ। ਤੁਸੀਂ ਸਾਰਿਆਂ ਨੇ ਵੀਡੀਓ ਦੇਖ ਹੀ ਲਈ ਹੋਣੀ ਆ। ਸਾਨੂੰ ਜੇ ਅਸੀਂ ਦੇਖੋ ਧਰਮ ਤੇ ਰਾਜਨੀਤੀ ਹਨਾ, ਠੀਕ ਆ, ਨਾਲ ਚੱਲਣੇ, ਛੇਵੇਂ ਪਾਤਸ਼ਾਹ ਦਾ ਹੁਕਮ ਹੈ, ਬਿਲਕੁਲ ਨਾਲ ਚੱਲਣੇ ਚਾਹੀਦੇ ਨੇ, ਪਰ ਜਿਹੜੇ ਧਰਮ ਦੀ ਆੜ ਦੇ ਵਿੱਚ ਰਾਜਨੀਤੀ ਹੋ ਰਹੀ ਹੈ ਉਹ ਉਹ ਕਿਵੇਂ ਜਾਇਜ਼ ਹੈ, ਮੈਨੂੰ ਦੱਸੋ। ਜਦੋਂ ਇਹ ਪ੍ਰਬੰਧ ਐਸਜੀਪੀਸੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ, ਤਾਂ ਭਾਈ ਉਹ ਇੱਕ ਇੱਕ ਚੀਜ਼ ਦਾ ਗੌਰ ਰੱਖਦੇ ਨੇ। ਜਦੋਂ ਅਸੀਂ ਇਹ ਸਰਕਾਰੀ ਤੌਰ ਤੇ, ਸਰਕਾਰ ਆਪਦੇ ਤੌਰ ਤੇ ਕਰਾਊਗੀ, ਤਾਂ ਫਿਰ ਭਾਈ ਇਹ ਚੀਜ਼ਾਂ ਹੋਣੀਆਂ ਹੀ ਨੇ। ਹੁਣ ਇਸ ਘਟਨਾ ਨੇ ਸਾਰੇ ਪੰਜਾਬੀਆਂ ਦਾ ਦਿਲ ਝੰਜੋੜ ਕੇ ਰੱਖ ਦਿੱਤਾ। ਕਿੱਡੀ ਇਹ ਗਲਤ ਘਟਨਾ ਹੈ ਯਾਰ, ਕਿਵੇਂ ਇਹਨੂੰ ਜਸਟੀਫਾਈ ਕਰੋਗੇ ਤੁਸੀਂ? ਤੁਸੀਂ ਗੁਰੂ ਪਾਤਸ਼ਾਹ ਦਾ ਸ਼ਹੀਦੀ ਦਿਹਾੜੇ ਮਨਾਉਣੇ ਤੇ ਉਹ ਉੱਥੇ ਤੁਸੀਂ ਭੰਗੜੇ ਪਾ ਰਹੇ ਹੋ ਯਾਰ, ਇਹ ਇਹ ਕਿਵੇਂ ਐਕਸੈਪਟੇਬਲ ਹੋ ਜਾਊਗਾ ਯਾਰ? ਸਿੱਖ ਕੌਮ ਦੇ ਲਈ ਹਨਾ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਕੀ ਹੈ, ਮੈਨੂੰ ਦੱਸੋ ਸਹੀ ਤੁਸੀਂ। ਕਿੰਨੀ ਪਵਿੱਤਰ ਰੂਹ, ਕਿੰਨੀ ਪਵਿੱਤਰ ਆਤਮਾ ਮੰਨਦੇ ਆ। ਉਹਨਾਂ ਨੇ ਤਾਂ, ਨੌਵੇਂ ਪਾਤਸ਼ਾਹ ਨੇ ਤਾਂ ਦਿੱਲੀ ਦੇ ਵਿੱਚ ਜਾ ਕੇ ਆਪਦਾ ਸੀਸ ਦੇ ਦਿੱਤਾ ਸੀ, ਤੇ ਅਸੀਂ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ ਨੱਚ ਰਹੇ ਹਾਂ। ਇਹ ਇਹ ਕਿੱਥੋਂ ਦਾ ਮੈਨੂੰ ਦੱਸੋ ਜਿਹੜਾ ਇਹ ਪ੍ਰਬੰਧ ਸਹੀ ਹੈ? ਕੀ ਪ੍ਰਬੰਧਕਾਂ ਨੂੰ ਇਹਦੇ ਬਾਰੇ ਸੋਚਣਾ ਹੀ ਚਾਹੀਦਾ ਸੀ? ਕੀ ਪ੍ਰਬੰਧਕਾਂ ਨੂੰ ਪਹਿਲਾਂ ਨਹੀਂ ਪਤਾ ਸੀ ਵੀ ਇਹ ਕੁਝ ਭਾਈ ਨਹੀਂ ਹੋਣਾ ਕਿਉਂਕਿ ਸ਼ਹੀਦੀ ਦਿਹਾੜਾ ਹੈ? ਉਹਨਾਂ ਨੇ ਇਹ ਜਾਣਬੁੱਝ ਕੇ ਕੀਤਾ। ਫੇਰ ਜਿਹੜੇ ਨੱਚ ਰਹੇ ਨੇ ਉਹ ਸਾਡੇ ਭਰਾ, ਸਿੱਖ ਭਰਾ ਹੀ ਨੇ। ਕੀ ਉਹਨਾਂ ਨੂੰ ਪਤਾ ਨਹੀਂ ਯਾਰ ਸ਼ਹੀਦੀ ਦਿਹਾੜੇ ਸੰਬੰਧੀ ਸਮਾਗਮਾਂ ਤੇ ਅਸੀਂ ਉੱਥੇ ਬਾਹਾਂ ਚੱਕ ਕੇ ਨੱਚ ਰਹੇ ਹਾਂ? ਯਾਰ ਇਦੂੰ ਗਲਤ ਨਹੀਂ ਕੁਝ ਹੋ ਸਕਦਾ। ਇਹ ਅਤੀ ਨਿੰਦਣਯੋਗ ਘਟਨਾ ਹੈ, ਇਹਦੀ ਜਿੰਨੀ ਵਾਰ ਮਾਫੀ ਮੰਗੀ ਜਾਵੇ ਮੰਗਣੀ ਚਾਹੀਦੀ ਹੈ। ਉਹ ਮੁੰਡਾ ਜਿਹੜਾ ਬਹੁਤ ਵਧੀਆ ਗਾਉਂਦਾ ਮੁੰਡਾ ਭਰਾ ਆਪਣਾ ਵੀਰ ਸਿੰਘ ਹਨਾ, ਉਸ ਵੀਰ ਨੇ ਆ ਕੇ ਮਾਫੀ ਮੰਗੀ ਆ। ਉਹ ਕਹਿੰਦਾ ਵੀ ਮੈਨੂੰ ਜਿਹੜੀ ਮੇਰੀ ਪੀਆਰ ਟੀਮ ਹੈ, ਪ੍ਰਬੰਧਕ ਟੀਮ ਹੈ, ਉਹਨਾਂ ਨੇ ਜਿਹੜਾ ਮੈਨੂੰ ਇਹ ਸੀਗਾ ਵੀ ਮੈਂ ਪਿੱਛੇ ਬੋਰਡ ਦੇਖਿਆ ਨਹੀਂ ਤੇ ਮੈਂ ਉਹ ਗਲਤ ਦੇ ਵਿੱਚ ਹੀ ਉਹ ਜਿਹੜੇ ਗੀਤ ਉੱਥੇ ਮੇਰੇ ਤੋਂ ਗਾਏ ਗਏ। ਸੋ ਭਾਈ ਦੇਖਿਆ ਕਰੋ ਜਿਹੜੇ ਸਮਾਗਮ ਕਰਾਉਂਦੇ ਹੋ ਜਾਂ ਤੁਸੀਂ ਜਾਣਾ ਹੈ, ਸਾਰੇ ਪਹਿਲਾਂ ਚੈੱਕ ਕਰਿਆ ਕਰੋ ਵੀ ਅਸੀਂ ਕਿਉਂ ਜਾ ਰਹੇ ਹਾਂ। ਉਸ ਗਾਇਕ ਵੀਰ ਨੇ ਤਾਂ ਮਾਫੀ ਮੰਗ ਲਈ ਹੈ, ਮੈਂ ਉਹਦੀ ਦੇਖ ਰਿਹਾ ਸੀ ਵੀਡੀਓ। ਚਲੋ ਗਲਤੀ ਹੈ ਹਨਾ, ਸੰਗਤ ਬਖਸ਼ਣਹਾਰ ਹੈ, ਬਖਸ਼ ਬਖਸ਼ ਸਕਦੀ ਹੈ, ਪਰ ਇਹਦੇ ਵਿੱਚ ਗਲਤੀ ਕਿਹਨੀ ਦੀ ਹੈ? ਦੇਖੋ, ਸਰਕਾਰ ਬਾਰ-ਬਾਰ ਵੱਡੇ ਵੱਡੇ ਹੋਰਡਿੰਗ ਦੇ ਰਹੀ ਹੈ। ਉਧਰ ਮੀਟਿੰਗ ਹੋਈ ਵੀ ਅਸੀਂ ਤਿੰਨ ਸੌ ਪੰਜਾਹ ਸਾਲਾ ਜਿਹੜਾ ਮਨਾਵਾਂਗੇ, ਤਾਂ ਭਾਈ ਕੀ ਗੁਰੂ ਪਾਤਸ਼ਾਹ ਦੇ ਸ਼ਹੀਦੀ ਦਿਹਾੜਾ ਇਦਾਂ ਮਨਾਇਆ ਜਾਊਗਾ? ਮੈਨੂੰ ਦੱਸ ਤਾਂ ਦਿਓ ਯਾਰ, ਕਦੋਂ ਤੱਕ ਕਦੋਂ ਤੱਕ ਤੁਹਾਨੂੰ ਜਾਣਬੁੱਝ ਕੇ ਪਿੰਚ ਕੀਤਾ ਜਾਊਗਾ, ਤੁਹਾਨੂੰ ਚੈੱਕ ਕੀਤਾ ਜਾਊਗਾ ਵੀ ਤੁਹਾਡੇ 'ਚ ਹਜੇ ਅੱਗ ਹੈ ਕਿ ਬੁਝ ਗਈ? ਕਦੋਂ ਤੱਕ ਤੁਹਾਨੂੰ ਤੁਹਾਡੇ ਗੁਰੂਆਂ ਬਾਰੇ ਜਾਂ ਕਿਸੇ ਹੋਰ ਬਾਰੇ ਗਲਤ ਟਿੱਪਣੀਆਂ ਕਰਕੇ ਤੁਹਾਨੂੰ ਪਰਖਿਆ ਜਾਊਗਾ? ਆਖਰ ਇਹ ਸਿਲਸਿਲਾ ਕਦੋਂ ਰੁਕੂਗਾ? ਕੀ ਇਹਦਾ ਜਵਾਬ ਹੈ ਕਿਸੇ ਕੋਲੇ? ਇਹਦਾ ਜਵਾਬ ਹੈ ਗੱਲ ਦਾ? ਜਾਣਬੁੱਝ ਕੇ ਜਾਣਬੁੱਝ ਕੇ ਚੈੱਕ ਕੀਤਾ ਜਾਂਦਾ, ਬਾਰ-ਬਾਰ ਬਾਰ-ਬਾਰ ਕਰਦੇ ਨੇ ਯਾਰ। ਕਿੱਡੀ ਘਿਨਾਉਣੀ ਹਰਕਤ ਜਿਹੜੀ ਸ਼੍ਰੀਨਗਰ ਦੇ ਵਿੱਚ ਹੋਈ ਹੈ ਯਾਰ, ਜਿੱਡੇ ਸਖਤ ਸ਼ਬਦਾਂ 'ਚ ਇਹਦੀ ਨਿਖੇਧੀ ਕੀਤੀ ਜਾਵੇ ਕਰਨੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਕਮੇਟੀ ਵੱਲੋਂ ਗਰੇਵਾਲ ਸਾਹਿਬ ਬੋਲ ਰਹੇ ਸੀਗੇ ਵੀ ਭਾਈ ਇਹ ਇਹ ਕਿੱਦਾਂ ਹੋ ਰਿਹਾ। ਬਿਲਕੁਲ ਭਾਈ, ਇਹ ਸਰਕਾਰ ਦੀ ਵੱਡੀ ਗਲਤੀ ਹੈ, ਨਾਕਾਮੀ ਹੈ, ਪ੍ਰਬੰਧਕਾਂ ਦੀ ਨਾਕਾਮੀ ਹੈ। ਇਹਨਾਂ ਨੂੰ ਜੇ ਅੱਜ ਨਾ ਅਸੀਂ ਰੋਕਿਆ, ਇਹ ਤਾਂ ਫਿਰ ਕਰ ਦੇਣਗੇ, ਕੱਲ ਨੂੰ ਗੁਰੂ ਸਾਹਿਬ ਦੇ ਰੂਪ 'ਚ ਲਿਆ ਕੇ ਬਿਠਾ ਦੇਣਗੇ ਕਿਸੇ ਨੂੰ। ਭਾਈ ਇਹ ਜਾਇਜ਼, ਇਹ ਤਾਂ ਅਸੈਪਟੇਬਲ ਹੀ ਨਹੀਂ ਹੈ, ਗੱਲ ਹੀ ਕਹਿਣੀ ਜਾਇਜ਼ ਨਹੀਂ ਹੈ ਯਾਰ ਮੇਰੇ ਦੁਆਰਾ। ਸੋ ਇਹਦੀ ਸਖਤ ਸ਼ਬਦਾਂ ਨਿਖੇਧੀ ਕਰਦੇ ਆ। ਜਿਹੜੇ ਪ੍ਰਬੰਧਕ ਸੀ ਉਹਨਾਂ ਨੂੰ ਕਾਰਵਾਈ ਕਰੋ, ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਤਾਂ ਇਹ ਗੱਲ ਕਹਿਣਾ, ਐਸਜੀਪੀਸੀ ਜੋ ਬਣਦੀ ਉਹਨਾਂ ਨੂੰ ਸਜ਼ਾ ਲਾਵੇ। ਜਿਵੇਂ ਉਹ ਬਾਈ ਨੇ, ਵੀਰ ਸਿੰਘ ਨੇ ਤਾਂ ਵਿਚਾਰੇ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ, ਬਹੁਤ ਉਹਦਾ ਸਤਿਕਾਰ ਹੈ, ਬਹੁਤ ਮੁੰਡਾ ਉਹ ਸੋਹਣਾ ਗਵੱਈਆ ਹੈ ਹਨਾ। ਤੁਸੀਂ ਦੇਖਿਆ ਹੋਣਾ ਜਿਹੜਾ ਉਹ ਫਿਲਮ ਚ ਆਇਆ ਨੌਵੇਂ ਪਾਤਸ਼ਾਹ ਦਾ, ਉਹਨੇ ਉਹ ਵੀ ਜਿਹੜਾ ਹਨਾ ਗਾਇਆ ਬੜਾ ਖੂਬਸੂਰਤ ਗਾਇਆ, ਉਸ ਬੰਦੇ ਦਾ ਸਤਿਕਾਰ ਹੈ। ਤੇ ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਮੈਨੂੰ ਜਦੋਂ ਮੈਂ ਕਹਿੰਦਾ ਐਕਚੁਅਲੀ ਬੋਰਡ ਦੇਖਿਆ ਹੀ ਨਹੀਂ, ਪਿੱਛੇ ਨਿਗਾਹ ਹੀ ਨਹੀਂ ਗਈ, ਕਿਉਂਕਿ ਬੰਦੇ ਜਦੋਂ ਗਾਇਕ ਬਿਜ਼ੀ ਹੋ ਜਾਂਦਾ ਬੰਦਾ, ਛੇਤੀ ਛੇਤੀ ਆਉਂਦੇ ਨੇ ਇਹ ਚੀਜ਼ਾਂ। ਪਰ ਮੇਨ ਗਲਤੀਆਂ ਜਿਹੜੇ ਪ੍ਰਬੰਧਕ ਕੀ ਉਹਨਾਂ ਨੇ ਦੱਸਿਆ ਨਹੀਂ, ਜਾਂ ਬਾਈ ਦੀ ਪੀਆਰ ਟੀਮ ਭਾਈ ਇਦਾਂ ਨਹੀਂ ਆਹ ਚੀਜ਼ ਹੈ। ਫਿਰ ਉੱਥੇ ਮੈਂ ਦੇਖਿਆ ਕਈ ਨੰਗੇ ਸਿਰ ਵੀ ਨੱਚ ਰਹੇ ਨੇ, ਤੁਸੀਂ ਉਹ ਦੇਖ ਲਿਓ ਕਲਿੱਪ ਜਾਂ ਦੇਖ ਹੀ ਲਿਆ ਹੋਣਾ ਅੱਵਲ ਸਾਰਿਆਂ ਨੇ। ਕਿਉਂ ਇਹ ਕਿਉਂ ਕੀਤਾ ਜਾਂਦਾ? ਗੱਲ ਵੱਡੀ ਇਹ ਹੈ, ਕਾਰਨ ਕੀ ਹੈ? ਤੁਹਾਨੂੰ ਪਿੰਚ ਬਾਰ-ਬਾਰ ਬਾਰ-ਬਾਰ ਸੂਈਆਂ ਚੁਭੋਈਆਂ ਜਾਂਦੀਆਂ ਨੇ ਵੀ ਭਾਈ ਹੈਗੇ ਹੋ, ਬੋਲੋਗੇ ਕਿ ਮਰ ਗਏ? ਇਹ ਤਾਂ ਸਿਰਫ ਦੋ ਰਹਿ ਗਏ ਸੀ, ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ, ਉਹਨਾਂ ਨੇ ਟੈਕਸ ਲਾਤਾ ਸੀ ਜੀ। ਇਸ ਲਈ ਇਹ ਇੰਨੀਆਂ ਗਲਤ ਗੱਲਾਂ ਜਿਹੜੀਆਂ ਇਹ ਹੋ ਰਹੀਆਂ ਨੇ ਕੌਮ ਦੇ ਵਿੱਚ, ਸੋ ਇਹਦੇ ਨਾਲ ਦਿਲ ਦੁਖਦਾ ਯਾਰ। ਤੁਸੀਂ ਦੇਖੋ, ਜਾਣਬੁੱਝ ਕੇ ਜਾਣਬੁੱਝ ਕੇ ਚੀਜ਼ ਜਾਣਬੁੱਝ ਕੇ ਨਹੀਂ ਕੀਤੀ ਗਈ। ਕਦੀ ਕਦੀ ਤਾਂ ਤੁਸੀਂ ਚੱਕ ਦਿੰਦੇ ਹੋ ਲੈਂਡ ਪੂਲਿੰਗ ਪਾਲਿਸੀ ਹਨਾ, ਸਰਕਾਰਾਂ ਜਾਣਬੁੱਝ ਕੇ ਟੋਹੰਦੀਆਂ ਨੇ ਯਾਰ ਤੁਹਾਨੂੰ ਯਾਰ। ਇਹ ਟੋਹਣਾ ਹੀ ਸਾਡੇ ਜਿਹੜਾ ਟੋਹੰਦੀਆਂ ਨੇ, ਚੁਭਾਉਂਦੀਆਂ ਨੇ ਸੂਈਆਂ ਹਨਾ, ਉਦੋਂ ਇਹ ਦੇਖਦੀਆਂ ਨੇ ਵੀ ਹਾਂ ਹੈਗੇ ਨੇ। ਹੁਣ ਲੈਂਡ ਪੂਲਿੰਗ ਐਕਟ ਨੂੰ ਲੈਗ ਪੂਲਿੰਗ ਐਕਟ ਕਹਿੰਦਾ ਮੈਂ, ਉਹਦੇ ਤੇ ਜਿਹੜਾ ਕੰਮ ਕਰਨ ਵਾਲਾ ਉਹ ਕੀਤਾ ਨਹੀਂ ਜਾ ਰਿਹਾ। ਉਹ ਜਦ ਕਿਸਾਨ ਨਹੀਂ ਜ਼ਮੀਨ ਦੇਣਾ ਚਾਹੁੰਦਾ, ਉਹ ਰੱਦ ਕਰੋ। ਜਾਣਬੁੱਝ ਕੇ ਜਾਣਬੁੱਝ ਕੇ ਤੁਸੀਂ ਜਿਹੜਾ ਸ਼ਹੀਦੀ ਦਿਹਾੜੇ ਸੰਬੰਧੀ ਸਮਾਗਮ ਰੱਖੇ ਹੋਏ ਨੇ, ਉਹਨਾਂ ਤੁਸੀਂ ਭੰਗੜੇ ਪਾ ਰਹੇ ਹੋ। ਤੁਹਾਨੂੰ ਤਾਂ ਪਤਾ ਸੀ ਨਾ, ਜਿਹੜੇ ਆਰਗੇਨਾਈਜ਼ ਨੇ ਸਾਰਾ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਤਾਂ ਪਤਾ ਨਾ, ਤੇ ਉਹ ਨੱਚ ਰਹੇ ਨੇ, ਐ ਐ ਧਮਾਲਾਂ ਪਾ ਰਹੇ ਨੇ ਯਾਰ। ਇਹ ਕੋਈ ਖੁਸ਼ੀ ਦਾ ਪ੍ਰੋਗਰਾਮ ਹੈ? ਵਿਆਹ ਰੱਖਿਆ ਉੱਥੇ ਕਹਿੰਦਾ ਯਾਰ।
ਤੁਸੀਂ ਜਾਣਬੁੱਝ ਕੇ ਜਾਣਬੁੱਝ ਕੇ ਹਰ ਵਾਰ ਹਰ ਵਾਰ ਕੌਮ ਨੂੰ ਪੋਕ ਕਰਦੇ ਹੋ ਤੁਸੀਂ ਯਾਰ। ਬਈ ਮੇਰਾ ਤਾਂ ਅੱਜ ਬਹੁਤ ਦਿਲ ਦੁਖਿਆ। ਕਿਰਪਾ ਕਰਕੇ ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦਿਓ, ਅਤੀ ਜ਼ਰੂਰੀ ਹੈ। ਨਹੀਂ ਆਉਣ ਵਾਲਾ ਸਮਾਂ ਕੋਝਾ ਮਜ਼ਾਕ ਕਰੂਗਾ। ਇਹ ਤਾਂ ਪਹਿਲਾਂ ਹੀ ਚਾਹੁੰਦੇ ਨੇ ਵੀ ਭਾਈ ਸਿੱਖ ਆਪਸ ਵਿੱਚ ਪਾਟਣ, ਕਿਉਂਕਿ ਬਹੁਤ ਜਿਹੜੀ ਘੱਟ ਗਿਣਤੀ ਹੈ ਉਹਨੂੰ ਹੋਰ ਦਬਾਇਆ ਜਾ ਸਕੇ। ਕੀ ਹਾਲ ਚੱਲ ਰਿਹਾ ਪਹਿਲਾਂ ਹੀ ਕੌਮ ਦਾ। ਸੋ ਇਹੋ ਜਿਹੀਆਂ ਬੇਵਕੂਫੀਆਂ ਹੁਦਰੀਆਂ ਚੱਲ ਕੇ ਤੁਸੀਂ ਆਪਣੇ ਆਪ ਨੂੰ ਤਬਾਹ ਨਾ ਕਰੋ। ਆਓ ਆਪਾਂ ਇਸ ਮਸਲੇ ਵੱਲ ਧਿਆਨ ਦਈਏ। ਐਸਜੀਪੀਸੀ, ਸਤਿਕਾਰਯੋਗ ਐਸਜੀਪੀਸੀ ਇਹਦੇ ਤੇ ਸਖਤ ਕਾਰਵਾਈ ਕਰੇ ਤਾਂ ਜੋ ਅੱਗੇ ਤੋਂ ਕੋਈ ਇਦਾਂ ਦੀ ਕੋਈ ਹਰਕਤ ਨਾ ਕਰੇ। ਧੰਨਵਾਦ, ਸਤਿ ਸ਼੍ਰੀ ਅਕਾਲ।